ਸਾਰਿਆਂ ਨੂੰ ਆ ਕੇ ਇੱਕ ਹੋਰ ਨਵਾਂ ਬਲੌਗ ਲੈ ਕੇ। ਤੇ ਕੱਲ ਸ਼ਹਿਰ ਇੱਧਰ ਨੂੰ ਕਰਨ ਜਾ ਰਹੇ ਸੀ ਤੇ ਅੱਜ ਮੋਟਰ ਤੋਂ ਘਰ ਨੂੰ ਜਾ ਰਹੇ ਆ। ਕੱਲ ਟਾਈਮ ਜ਼ਿਆਦਾ ਹੋ ਗਿਆ ਸੀ, ਵੀਡੀਓ ਕਲੀਅਰ ਨਹੀਂ ਆ ਰਹੀ ਸੀ, ਇਹਦੇ ਕਰਕੇ ਅੱਜ ਫਿਰ ਸਵੇਰੇ ਵਲੌਗ ਬਣਾਉਣਾ ਸਟਾਰਟ ਕੀਤਾ। ਆ ਉਹੀ ਬੰਦਾ ਆ, ਦੇਖੋ ਕੀ ਕਰਦਾ ਫਿਰਦਾ। ਤੇ ਸਾਡੀ ਟਫੀ ਵੀ ਉਹ ਫਿਰਦੀ ਆ ਤੇ ਤੇ ਟਫੀ ਆ ਫਿਰਦੀ ਤੇ ਜਾ ਰਿਹਾ ਉੱਥੇ ਨੂੰ।
ਇੱਧਰ ਹਾਈ ਗਾਇਸ,
ਤੇ ਮੋਟਰਸਾਈਕਲ ਆ ਗਈ ਤੇ ਹੁਣ ਤੁਰੇ ਜਾ ਰਹੇ ਆ ਬਸ। ਅੱਧ ਕੁ ਚ ਜਾ ਕੇ ਤੁਹਾਨੂੰ ਦਿਖਾਉਂਦੇ ਆ।
ਬਾਏ ਕਰ ਦੇ।
ਆ ਦੇਖੋ ਜੀ, ਆ ਫਿਰਦੀ। ਤੇ ਇੱਕ ਚੀਜ਼ ਹੋਰ ਦੱਸੋ ਗਾਇਸ, ਉਹ ਪਰਾਲੀ ਹੈ ਜਿਹੜੀ ਇੱਥੇ, ਦੱਸੋ ਕੀ ਲੱਗਦਾ, ਕਮੈਂਟਾਂ 'ਚ ਦੱਸ ਦਿਓ। ਚਲੋ ਆ ਜਾਓ। ਦੇਖੋ ਹੁਣ ਵੀ ਗਾਇਸ ਧੁੰਦ ਪਈ ਹੋਈ ਹੈ ਪੂਰੀ, ਤੇ ਪਰ ਇੰਨੀ ਸੰਘਣੀ ਧੁੰਦ ਨਹੀਂ ਹੈਗੀ ਇਸ ਟਾਈਮ। ਤੇ
ਪਾਪਾ ਜੀ, ਉਹ ਚੱਕ ਕੇ ਦੇ ਦੋ।
ਤੁਹਾਨੂੰ ਹੁਣ ਪਿੰਡ ਦੇ ਅੰਦਰ ਐਂਟਰ ਕਰਨ ਤੋਂ ਪਹਿਲਾਂ ਇੱਕ ਵਾਰੀ ਵਿਚਾਲੇ ਜਾ ਕੇ ਨਿੰਬੂਆਂ ਦੀ ਫਸਲ ਵੀ ਦਿਖਾਵਾਂਗੇ।
ਫੋਨ ਨਹੀਂ ਟੁੱਟਦੇ ਉੱਤੇ ਤੇ ਪਤਾ ਕਿੰਨੇ ਨੇ।
ਇੱਥੇ ਨਿੰਬੂਆਂ ਦੀ ਫਸਲ ਵੀ ਹੈ। ਕੱਲ੍ਹ ਇਹ ਆਹ ਚੀਜ਼ ਤੋਂ ਆਪਾਂ ਨੇ ਵਲੌਗ ਸਟਾਰਟ ਕੀਤਾ ਸੀ ਤੇ ਅੱਜ ਜਾ ਰਹੇ ਹਾਂ ਅੱਗੇ ਨੂੰ।
ਪਾਪਾ, ਕੱਲ ਮੇਰਾ ਆਵਾ ਪੈਰ ਦਰਦ ਕਰ ਰਿਹਾ ਸੀ, ਅੱਜ ਮੈਂ ਆਵਾ ਦਰਦ ਕਰ
ਮੈਂ ਵਲੌਗ ਛੇ ਜਾਂ ਪੰਜ ਮਿੰਟ ਤਾਂ ਹੱਦ ਬਣਾਉਂਗਾ ਹੀ। ਤੇ
ਕੋਈ ਨਹੀਂ, ਤੇ ਕਰੀ ਜਾਵੇ, ਮੈਂ ਕੀ ਕਰਾਂ? ਚੱਕਣਾ ਚੁੱਕਣਾ ਤਾਂ ਤੁਸੀਂ ਹੈ ਨਹੀਂ, ਮੈਨੂੰ ਪਤਾ ਵੀ ਚੱਕਣ ਨੂੰ ਕਹਿਣਾ ਹੈ।
ਹੱਥ ਵਿੱਚ।
ਇਹ ਚਲੋ ਜੀ, ਉਹ ਚੜ੍ਹ ਗਈ ਕਨੇੜੇ ਸਾਡੀ ਬਾਂਦਰੀ। ਤੇ ਹੁਣ ਅਸੀਂ ਤੁਰੇ ਜਾਂਦੇ ਹਾਂ।
ਉੱਪਰ ਬੈਠ ਕੇ ਕਹਿ ਕੇ ਹਾਈ ਗਾਇਸ।
Hi guys,
ਆਹ ਵੇਖੋ ਟਫੀ।
ਲਾਈਕ ਨਾ ਕਰਿਓ, ਮਾਰੀ ਜਾਂਦਾ ਮੈਨੂੰ ਗਾਇਸ।
ਪੀਸਾ।
ਤੇ ਗਾਇਸ, ਜਿਹਦੇ ਕੋਲ ਜਰਾਬਾਂ ਨਹੀਂ ਹੈਗੀਆਂ, ਜਰਾਬਾਂ ਲੈ ਜਾਓ ਚੱਕ ਕੇ, ਤੁਹਾਨੂੰ ਫ੍ਰੀ ਦੇ ਦਾਂਗੇ, ਡਿਸਕਾਊਂਟ ਦਸ ਰੁਪਏ। ਤੇ ਦੇਖੋ ਮੈਨੂੰ ਛੱਡ ਕੇ ਭੱਜ ਗਏ ਨੇ ਉਹ ਦੋਨੇ। ਆਪਾਂ ਵੀ ਪਿੱਛੇ ਜਾਂਦੇ ਹਾਂ ਹੁਣ।
ਠੀਕ ਆ ਗਾਇਸ, ਮੈਨੂੰ ਦੱਸ ਦਿਓ ਜਿਹਨੇ ਲੈਣੀ ਹੁਣ ਜਰਾਬਾਂ, ਮੈਂ ਤੁਹਾਨੂੰ ਜਰਾਬਾਂ ਦੇ ਦੂੰਗਾ ਦਸ ਰੁਪਏ ਡਿਸਕਾਊਂਟ। ਆਪਣੇ ਸ਼ੋਰੂਮ 'ਚ ਪਈਆਂ ਨੇ। ਤੇ ਆਪਾਂ ਤੁਰ ਜਾਂਦੇ ਹਾਂ। ਇੱਕ ਆਹ ਦੱਸੋ ਗਾਇਸ, ਫਸਲ ਕਿਹੜੀ ਹੈ? ਇਹ ਨੇ ਗਾਇਸ ਆਲੂ, ਠੀਕ ਹੈ, ਆ ਵੀ ਆਲੂ ਗਾਇਸ। ਤੇ ਇਹ ਇੱਥੇ ਇੱਕ ਚੀਜ਼ ਹੋਰ ਹੈ ਗਾਇਸ, ਇੱਧਰਲੀ ਸਾਈਡ ਇੱਕ ਵੀ ਦਰਖਤ ਨਹੀਂ ਹੈਗਾ, ਇੱਧਰ ਸਾਈਡ ਸਾਰੇ ਦਰਖਤ ਨੇ ਗਾਇਸ।
ਇਹਦੇ ਵਿੱਚ ਸੁੱਟ ਦਿੰਦਾ, ਇਹ ਸੁੱਟ ਦੇਣਾ ਤੈਨੂੰ। ਆ ਜਾ ਗਲੌਰੀ।
ਤਾਂ ਗਾਇਸ ਇੱਕ ਹੋਰ ਬੰਦਾ ਮਿਲ ਗਿਆ ਸੀ, ਉਹਦੇ ਕਰਕੇ ਸਾਨੂੰ ਵੇਟ ਕਰਨੀ ਪੈ ਗਈ ਥੋੜੀ ਵਲੌਗ ਦੀ। ਤੇ
ਆਪਣੇ ਕੋਲ ਮੋਟਰਸਾਈਕਲ ਵਿੱਚ ਕਾਰ ਬਾਹਰ ਸੀ।
ਪਾਗਲ ਆ ਪੁੱਤ, ਫੁਕਰਾ ਫੁਕਰਾ ਨੰਬਰ ਇੱਕ।
ਹਾਂ, ਮਾਰੀ ਨਾ ਲੈ ਕੋਈ ਲਾਈਕ ਨਾ।
ਤੇ ਗਾਇਸ ਹੁਣ ਤੁਰੇ ਜਾਂਦੇ ਆ ਪਿੰਡ ਨੂੰ, ਤੇ ਸਾਡਾ ਟਫ ਹੋ ਗਿਆ ਕਿ ਸਾਨੂੰ ਰਾਹ ਦਿਖਾਉਂਦਾ ਜਾਂਦਾ। ਤੇ ਗਾਇਸ ਆ ਦੇਖੋ, ਕਣਕ ਵੱਢਣ ਵਾਲੀ ਵੀ ਹੋ ਗਈ ਇੱਧਰ ਵੀ ਗਾਇਸ। ਤੇ ਅੱਜ ਮਸ਼ੀਨ ਲੱਗ ਜਾਣੀ ਆ ਬਸ ਕੱਲ।
ਹਾਂ, ਜੜਾਂ ਚੋਂ ਵੱਟ ਲੈਣੀ ਆ,
ਹਾਂ, ਕੱਲ ਤੂੜੀ ਹੋ ਜਾਣੀ ਆ। ਚਲੋ ਫਿਰ ਦੇਖਦੇ ਆ।
ਫਿਰ ਦੁਬਾਰਾ ਕਣਕ ਫੇਰ ਬੀਜਾਂਗੇ।
ਹਾਂ ਜੀ, ਤੇ ਨਿੰਬੂ ਦੀ ਫਸਲ ਬਹੁਤ। ਸੋ ਗਾਇਸ ਆ ਗਈ ਹੈ ਨਿੰਬੂਆਂ ਦੀ ਫਸਲ।
ਆ ਜਾ ਆ ਜਾ ਆ ਜਾ ਇੱਧਰ।
ਤੇ ਇੱਕ ਆਹ ਪਤਾ ਨਹੀਂ ਗਾਇਸ ਕੀ ਚੀਜ਼ ਹੈ, ਇਹ ਵੀ ਤੁਸੀਂ ਕਮੈਂਟ 'ਚ ਦੱਸ ਦਿਓ, ਉਹਨੂੰ ਪਤਾ ਨਹੀਂ। ਆਹ ਦੇਖੋ ਗਾਇਸ, ਦੇਖੋ ਸਾਰੀ ਨਿੰਬੂ ਦੀ ਫਸਲ ਆ ਗਈ ਇਹ, ਨਿੰਬੂਆਂ ਦੀ ਫਸਲ ਆ ਗਾਇਸ ਸਾਰੀ ਇਹ। ਤੇ ਆਹ ਪਤਾ ਨਹੀਂ ਕੀ ਹੈ ਇਹ, ਮੈਨੂੰ ਵੀ ਨਹੀਂ ਪਤਾ, ਕਮੈਂਟ ਤੁਸੀਂ ਦੱਸ ਦਿਓ। ਚਲੋ ਤੇ ਤੁਸੀਂ ਇੱਕ ਚੀਜ਼ ਹੋਰ ਨੋਟ ਕਰੋ, ਤੁਹਾਨੂੰ ਮੈਂ ਪਹਿਲਾਂ ਵੀ ਦੱਸਿਆ ਹੋਊਗਾ, ਇੱਧਰਲੀ ਸਾਈਡ ਕੋਈ ਦਰਖਤ ਨਹੀਂ, ਸਾਰੇ ਦਰਖਤ ਇੱਧਰਲੀ ਸਾਈਡ ਨੇ ਗਾਇਸ। ਤੇ ਆ ਆ ਗਿਆ ਟਰਾਂਸਫਾਰਮ ਜੀ। ਤੇ ਜੀ ਆਹ ਨਿੰਬੂ ਦੀ ਫਸਲ ਦੇਖੋ, ਉਹ ਉੱਧਰੋਂ ਪਰਾਂ ਸ਼ੁਰੂ ਹੁੰਦੀ ਹੈ ਜੀ, ਦੇਖੋ ਕਿੰਨੀ ਹੈ ਜੀ। ਦੇਖੋ ਦੇਖੋ ਸਵੇਰੇ ਸਵੇਰੇ ਸਾਈਕਲ ਯਾਤਰਾ ਸ਼ੁਰੂ ਕਰਤੀ ਹੋ ਜਾਂਦਾ ਹੈ ਕੋਈ। ਤੇ ਆਹ ਦੇਖੋ, ਤੇ ਤੁਰੇ ਜਾਂਦੇ ਆ, ਨਿੰਬੂ ਦੀ ਫਸਲ ਖਤਮ ਹੋ ਗਈ ਗਾਇਸ। ਤੇ ਹੁਣ ਪਿੰਡ ਤੁਹਾਨੂੰ ਐਂਟਰੀ ਮਾਰ ਕੇ ਦਿਖਾਉਣੇ ਆ।
ਮਤਲਬ ਕੋਈ
ਸਾਡਾ ਸੀਟ ਉਤਰ ਗਿਆ ਜੀ।
ਚੱਲ।
ਤੇ ਹੁਣ ਇਹ ਦੇਖੋ ਕਿਵੇਂ ਤੁਰਦਾ, ਸਾਰਿਆਂ ਨੂੰ ਕਛੂਏ ਚਾਲ ਤੁਰ ਕੇ ਦਿਖਾਈ। ਤੇ ਹੁਣ ਤੁਰ ਰਹੀ ਹੈ ਗਾਇਸ, ਤੇ ਆਪਣੇ ਛੱਡ ਕੇ ਹੁਣ ਭੱਜ ਚੱਲਦੇ ਆ।
ਗਾਇਸ, ਲਾਈਕ ਕਰੋ।
ਮੰਨ ਗਿਆ।
ਫਿਰ
ਹੋ ਗਈ ਜੀ ਅੱਗੇ। ਆਹ ਕੀ ਕਰਦੇ ਆ ਜੀ?
ਝੋਨੇ ਦੀ ਪਰਾਲੀ ਨੂੰ ਅੱਗ ਨਾ ਲਾਓ, ਸਗੋਂ ਇਸ ਖੇਤ।
ਉਹ ਵੀਡੀਓ ਤਾਂ ਨਹੀਂ। ਤੇ ਗਾਇਸ, ਇੱਕ ਸਾਡੇ ਘਰ ਨੂੰ ਦੋ ਰਸਤੇ ਜਾਂਦੇ ਨੇ, ਇੱਕ ਸਿੱਧਾ ਜਾ ਕੇ ਇੱਧਰ ਨੂੰ ਮੁੜ ਕੇ ਉਹ ਜਾਂਦਾ ਤੇ ਇੱਕ ਇੱਧਰ ਨੂੰ ਜਾਂਦਾ। ਹੁਣ ਆਪਾਂ ਆਹ ਰਸਤਾ ਜਾ ਰਹੇ ਹਾਂ। ਦੇਖੋ, ਸੀਰਤ ਕੌਰ ਮਾਨ ਸਾਡੇ ਨਾਲ ਗੁੱਸੇ ਆ ਜੀ ਇਸ ਟਾਈਮ। ਦੇਖੋ, ਇਹ ਆਈ ਕਰਦੀ ਰਹਿੰਦੀ ਸਾਰਾ ਦਿਨ। ਤੇ ਬਸ ਇੱਥੋਂ ਥੋੜ੍ਹਾ ਹੀ ਦੂਰ ਆਪਣਾ ਘਰ ਹੈ। ਤੇ ਆਹ ਸਕੂਲ ਆ ਗਿਆ ਇੱਧਰ ਜੀ ਆਂਗਣਵਾੜੀ ਬੱਚਿਆਂ ਦੀ, ਤੇ ਆਹ ਵੱਡਾ ਸਕੂਲ ਹੈ ਜੀ। ਤੇ ਸਾਡੀ ਟਫੀ
ਤੇਰਾ ਹੋਊਗਾ ਵੱਡਾ ਸਕੂਲ।
ਆ ਸੀਟ ਦਾ ਸਕੂਲ ਆ ਗਿਆ।
ਆ ਸਾਡੀ ਸੀਰਤ ਕੌਰ ਮਾਨ ਦਾ ਸਕੂਲ ਆ ਗਿਆ ਜੀ।
ਆਂਗਣਵਾੜੀ ਕਹਿੰਦੀ, ਕਹਿਣਾ ਤਾਂ ਕਹਿਣਾ ਤਾਂ ਆਂਗਣਵਾੜੀ ਚ ਕਹਿੰਦੀ ਗਾਰਡਨ ਵੇਲੀ।
ਆਂਗਣਵਾੜੀ ਜੀ, ਛੋਟੀ ਹੁੰਦੀ ਪੜ੍ਹਦੀ ਹੁੰਦੀ ਸੀ ਗਾਰਡਨ, ਇੱਥੇ ਪੜ੍ਹਦੀ ਹੁੰਦੀ ਛੋਟੀ ਹੁੰਦੀ ਜੀ। ਤੇ ਹੁਣ ਤਾਂ ਇਹ ਸੈਕਰਡ ਹਾਰਟ ਸਕੂਲ 'ਚ ਪੜ੍ਹਦੀ।
ਆਹ ਵਧੀਆ ਫੋਟੋ ਬਣੀ ਹੋਈ ਆ।
ਉਹ ਸਾਡੀ ਸੀਰਤ ਦੀ ਫੋਟੋ ਜੀ।
ਦਿਖਦੀ ਆ।
ਤੇ ਤੁਹਾਨੂੰ ਹੁਣ ਆਪਣੇ ਘਰ ਵਾਲਾ ਰਾਹ ਮੁੜ ਕੇ ਤੁਹਾਨੂੰ ਵਲੌਗ ਸ਼ੁਰੂ ਕਰਦੇ ਹਾਂ ਦੁਬਾਰਾ ਐਂਡ ਕਰਦੇ। ਸੀਰਤ ਕੌਰ ਮਾਨ ਦੀ ਹਾਲਤ ਛੋਟੀ ਹੁੰਦੀ ਜਾਂਦੀ ਜੀ, ਦੇਖੋ, ਉਹ ਦੇਖੋ।
ਪਹਿਲਾਂ ਦੱਸ ਦਿੰਦਾ।
ਤੇ ਜੀ ਹੁਣ ਅਸੀਂ ਆਪਦਾ ਗੇਟ ਮੁੜਨ ਲੱਗੇ ਆ। ਤੇ ਉਹ ਦੇਖੋ ਜੀ, ਇਹ ਹੁੰਦੀ ਹੈ ਨਿਸ਼ਾਨੀ
ਮਾਰ ਤੁੱਚ ਮਾਰ
ਉਹ ਮੈਡਮ ਦੀ ਵੱਡੀ ਪੂੰਛ
ਲੱਡੂ ਬੰਦਿਆਂ ਦੀ। ਪੂੰਛ ਦੇਖੋ ਜੀ ਕਿੱਡੀ ਵੱਡੀ ਲਾਤੀ ਜੀ,
ਇਹ ਸ਼ਾਨਵੀ
ਦੇਖੋ ਜੀ। ਕੋਲ ਫੋਨ ਜ਼ੂਮ ਨਹੀਂ ਹੋ ਰਿਹਾ, ਪਤਾ ਨਹੀਂ ਕੀ ਪ੍ਰੋਬਲਮ ਆ ਗਈ।
ਆ ਸ਼ਾਨਵੀ ਨੂੰ ਬੰਨ੍ਹਦਾ ਪੂੰਛ ਨਾਲ।
ਅਸੀਂ ਘਰ ਨੂੰ ਜਾ ਰਹੇ ਹਾਂ ਹੁਣ। ਤੇ ਜੀ ਆਪਣਾ ਗੋਬਰ ਗੈਸ ਵਾਲਾ ਉਹ ਉਹ ਜੀ ਆਪਣਾ ਗੋਬਰ ਗੈਸ। ਤੇ ਆ ਰਹੇ ਹੁਣ ਘਰ ਨੂੰ। ਹਾਂ, ਘਰ ਦਾ ਆਪਣੇ ਦਾ ਹੀ ਗੇਟ ਹੈ ਜੀ। ਪਰਲੇ ਪਾਸੇ ਇੱਕ ਗੇਟ ਆਉਂਦਾ ਜੀ ਤੇ ਸਾਨੂੰ ਪਿੱਛੋਂ ਛੋਟਾ ਪੈਂਦਾ, ਇਹਦੇ ਕਰਕੇ ਅਸੀਂ ਪਿੱਛੋਂ ਆ ਗਏ।
ਉਹਦੇ ਨਾਲ ਹੀ ਬਣਾ ਹੁੰਦੇ।
ਸਾਡਾ ਰੇੜਾ ਤੇ ਆਹ ਰੂੜੀ ਖੜੀ ਹੈ ਜੀ।
ਛਿਡਲੀ ਛਿਡਲੀ ਆ।
ਤੇ ਦਿਖਾਉਣੇ ਅੰਦਰ ਜਾ ਕੇ।
ਹਾਂ
ਦੇਖੋ, ਸਟੱਫੀ ਨੂੰ ਘਰ ਦਾ ਪਤਾ, ਦੇਖੋ ਜੀ ਕਿਵੇਂ ਜਾਂਦੀ ਆ।
ਗਾਇਸ, ਉਹ ਤਾਂ ਸਾਰਿਆਂ ਨੂੰ ਕੁੱਤਿਆਂ ਨੂੰ ਪਤਾ ਹੀ ਹੁੰਦਾ।
ਆ ਗਈ। ਤੇ ਗਾਇਸ, ਫਾਈਨਲੀ ਅਸੀਂ ਘਰ 'ਚ ਐਂਟਰ ਕਰ ਗਏ। ਚਲੋ ਜੀ,
ਆ ਗੱਡੀ ਨਹੀਂ ਆਈ।
ਤੇ ਤੁਹਾਨੂੰ ਆ ਖੜਿਆ ਸਾਡੀ ਭੈਣ ਤੇ ਉਹ ਮੇਰੀ ਪਤਲੀ ਜੀ ਨਾਨੀ ਆ, ਮੇਰੇ ਮਾਮੀ ਜੀ ਆ, ਮੇਰੀ ਪਤਲੀ ਜੀ ਨਾਨੀ ਤੇ ਗਾਇਸ ਮੇਰਾ ਮੋਟਾ ਜਿਹਾ ਨਾਨਾ। ਤੋ ਚਲੋ ਫਿਰ ਇਸ ਵਲੌਗ ਨੂੰ ਐਂਡ ਕਰਦੇ ਹਾਂ। ਅਸੀਂ ਤਾਂ ਤੂੰ ਕੁਝ ਕਹਿਣਾ ਚਾਹੁੰਦੀ ਹੈ ਵਲੌਗ ਬਾਰੇ? ਛੇਤੀ ਦੱਸ ਦੇ ਵਲੌਗ।
ਇਹਨੂੰ ਕੋਈ ਲਾਈਕ ਨਾ ਕਰਿਓ।
ਚਲੋ ਜੀ, ਠੱਪ।